ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਸੰਦੀਪ ਜੀ।
ਹੋਰ ਬਾਈ ਜੀ, ਕਿੱਦਾਂ ਜੀ?
Welcome ਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ।
ਬਹੁਤ ਬਹੁਤ welcome. ਹਾਂਜੀ।
ਹੋਰ ਸੁਣਾਓ?
ਬਾਕੀ ਜਿਹੜੇ ਭਰਾ ਦਾ ਚੈਨਲ ਵੇਂਹਦੇ ਆ, ਉਹਨਾਂ ਨੂੰ ਬਹੁਤ ਬਹੁਤ ਲਾਈਕ, ਕਮੈਂਟ, ਸ਼ੇਅਰ ਕਰੋ ਵੱਧ ਤੋਂ ਵੱਧ।
ਧੰਨਵਾਦ, ਧੰਨਵਾਦ। ਹੋਰ ਕਿਵੇਂ ਚੱਲਦਾ? ਵਧੀਆ ਕੰਮ ਚੱਲਦਾ ਜੀ?
ਵਧੀਆ, ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਵਾਹਿਗੁਰੂ ਦੀ ਬਹੁਤ ਕਿਰਪਾ।
ਕਿਰਪਾ ਹੀ ਚਾਹੀਦੀ।
ਹਾਂਜੀ।
ਤੇ ਅੱਜ ਫਿਰ ਬਾਈ ਜੀ ਕਿੰਨੀਆਂ?
ਅੱਜ ਭਾਈ 9-10 ਪੀਸ ਨੇ।
ਆ ਜਾ ਫਿਰ ਨੀਲੀ ਵੀ ਨਾਲ ਲੈ ਗਏ ਨੇ, ਹੈਂ?
ਤੋਹਫਾ ਲਿਆਂਦੇ, ਤੋਹਫੇ।
ਤੋਹਫੇ, ਤੋਹਫੇ ਪੂਰੇ ਲਿਆਂਦੇ ਸੀ।
ਤੋਹਫੇ, ਤੋਹਫੇ। ਹਾਂਜੀ।
ਚਲੋ ਕਰੀਏ ਸ਼ੁਰੂ ਜੀ ਆਪਾਂ। ਇੱਕ ਐਡਰੈਸ ਬੋਲੋ ਆਪਣਾ।
ਹਾਂਜੀ।
ਐਡਰੈਸ ਬੋਲੋ।
ਨਾਮ ਮੇਰਾ ਸ਼ੇਰਾ ਆ।
ਹਾਂਜੀ।
ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ ਹੈ।
ਹਾਂਜੀ।
ਫੋਨ ਨੰਬਰ?
ਫੋਨ ਨੰਬਰ 97819 47425।
ਇੱਕ ਵਾਰ ਫਿਰ ਬੋਲੋ।
97819 47425।
ਚਲੋ ਦੱਸੋ ਇਹਦੇ ਬਾਰੇ। ਸੂਈ ਹੈ ਜੀ?
ਹਾਂਜੀ, ਸੂਈ ਭਾਜੀ।
ਹਾਂਜੀ।
ਕੱਲ੍ਹ ਦੀ ਸੂਈ ਆ, ਪਹਿਲਣ ਝੋਟੀ।
ਅੱਛਾ।
ਪਹਿਲਣ ਦਾ ਵੇਖੋ ਕੱਦ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ, ਛੇ ਦੰਦ।
ਛੇ ਦੰਦ। ਤੇ ਦੁੱਧ ਐ ਬੋਲਾ ਹੀ ਹੈ ਫਿਰ ਤਾਂ?
ਹਾਂਜੀ, ਬੋਲਾ ਬੋਲਾ ਭਾਈ।
ਬੋਲਾ।
ਸਟਾਰਟਿੰਗ ਆ।
ਸਟਾਰਟਿੰਗ ਹੀ ਹੈ ਜੀ।
ਅੱਗੋਂ ਆਪਣਾ ਹਿਸਾਬ ਲਾ ਲੈ, ਵੇਖੋ ਝੋਟੀ।
ਤੇ ਬਾਈ ਜੀ, ਕਿੰਨੀ ਸਟਾਰਟਿੰਗ ਸ਼ੁਰੂ ਆ?
8-9 ਕਿਲੋ ਬੋਲਾ ਹੋਊ। ਜੇ ਆ ਝੋਟੀ ਨੇ ਨਾ ਦੁੱਧ ਦਿੱਤਾ ਤੇ ਕਿੰਨੇ ਦੇਣਾ?
ਖੋਲੋ ਫਿਰ। ਲੋ ਜੀ, ਵੇਖੋ ਵੱਡੀ ਝੋਟੀ ਹੈ ਪੂਰੀ, ਪੂਰੀ ਜ਼ਬਰਦਸਤ। ਤੋਰੋ।
ਵੇਖੋ।
ਕਿੰਨਾ ਕਰੂ ਤੁਹਾਡੇ ਹਿਸਾਬ ਨਾਲ ਜੀ ਇਹ?
ਭਾਈ 13-14 ਕਿਲੋ ਪਹਿਲਣ ਝੋਟੀ ਦੇ ਦੇ, ਅਗਲੇ ਸੂਏ 17-18।
ਬਿਲਕੁਲ ਜੀ, ਆਹ ਦੇਖੋ ਜੀ, ਵੱਡੀ ਝੋਟੀ ਪੂਰੀ ਜ਼ਬਰਦਸਤ ਪੂਰੀ। ਆ ਜਾਓ ਜੀ, ਦਿਖਾਓ ਮਾੜਾ ਮੂੰਹ ਮਾ ਦਿਖਾਓ।
ਨਸਲ ਵੇਖੋ ਝੋਟੀ ਦੀ।
ਨਹੀਂ, ਠੀਕ ਆ। ਆ ਜਾਓ, ਲਿਆਓ।
ਫੁੱਲ ਸਾਈਜ਼ ਝੋਟੀ ਆ।
ਕੱਟੀ ਕੱਟਾ ਮਗਰ?
ਕੱਟਾ ਭਾਜੀ, ਕੱਲ੍ਹ ਦੀ ਸੂਈ ਹੈ। ਥਣ ਵੇਖੋ ਲੱਗਾ ਪਹਿਲਾਂ।
ਚੁਆ ਚੁਆ ਵਧੀਆ।
ਓਕੇ ਭਾਜੀ, ਥਣ ਵੇਖੋ ਲੱਗਾ।
ਠੀਕ ਆ। ਹਾਂਜੀ, ਤੁਸੀਂ ਫੜ ਲਾ ਕਰੋ।
ਭਾਜੀ ਹੈ ਵੀ ਠੰਡੀ, ਪਹਿਲਣ ਨੂੰ ਕੋਈ ਔਲ ਨਹੀਂ ਕਿਤੇ।
ਠੀਕ ਆ। ਹਾਂਜੀ।
ਕੋਈ ਔਲ ਸ਼ੌਲ ਨਹੀਂ ਹੈਗੀ ਭਾਜੀ। ਮੁੱਲ ਜਾਇਜ਼ ਰੱਖਣੇ ਆ, ਮਾਲ ਵੇਚਣਾ, ਮਾਲ ਪਿੱਛੇ ਫੇਰ ਲਿਆ ਆ।
ਬਿਲਕੁਲ ਜੀ।
ਉਹ ਵੀ ਲਿਆਉਣਾ। ਸਵਾ ਦੀ ਦੇ ਦਈਏ ਭਾਈ ਝੋਟੀ?
ਬਸ ਜਾਇਜ਼ ਹੀ ਜਾਣ ਦਿਓ।
ਵੇਖ ਲਓ, ਕਰ ਦੋ ਜੋ ਕਰਨਾ।
ਨਹੀਂ, ਤੁਸੀਂ ਆਪ ਹੀ ਕਰ ਦਿਓ।
ਤੁਸੀਂ ਤੁਹਾਡੇ ਕੋਲ ਕਰਾਉਣਾ।
ਨਹੀਂ, ਮੇਰੇ ਤੋਂ ਹੁਣ ਹੋਣਾ ਨਹੀਂ, ਫਿਰ ਆਪ ਹੀ ਕਰ ਦਿਓ।
ਪੰਜ ਡਾ ਦਾਂਗੇ ਵਿੱਚ। ਬਸ। ਇੱਕ 20 ਦੀ ਝੋਟੀ ਦੇ ਦਾਂਗੇ।
ਹੋ ਮੌਕੇ ਤੇ ਕਰ ਦੋਗੇ।
ਮਾਣ ਤਾਣ ਕਰ ਦਾਂਗੇ। ਮੌਕੇ ਤੇ। ਝੋਟੀ ਦੇਖੋ ਭਾਜੀ ਪਰ।
ਚਲੋ ਠੀਕ ਹੈ, ਪਰ ਕਰ ਦੇ। ਆ ਜਾਓ।
ਆਹ ਦੂਜਾ ਸੂਆ ਭਾਜੀ।
ਇਹ ਵੀ ਸੂਈ ਆ?
ਦੂਜਾ ਸੂਆ ਸੂਈ ਆ ਇਹ ਵੀ। ਹਾਂਜੀ। ਨਾੜੂ ਤੇ ਬੱਚਾ ਜੋ।
ਠੀਕ ਆ।
8-9 ਕਿਲੋ ਬੋਲਾ ਹੋਊਗਾ।
ਅੱਛਾ, ਬੋਲੇ ਦੇ ਜੀ ਵੀ।
ਹਾਂਜੀ, ਬੋਲੇ ਤੇ। ਦੂਸਰਾ ਸੂਆ, ਛੇ ਦੰਦ ਮੂੰਹ।
ਖੋਲੋ ਵੀ। ਲੋ ਜੀ, ਬੋਲੇ ਦੇ ਵਿੱਚ ਹੀ ਹੈ ਜੀ, ਪਰ ਥਣ ਤੋਂ ਬੜਾ ਵਧੀਆ ਲੱਗਾ, ਕੁਆਲਿਟੀ ਦਾ ਥਣ ਹੈ ਜੀ।
ਵੱਡੀ ਝੋਟੀ ਵੇਖੋ ਭਾਜੀ, ਨਸਲ ਵੇਖੋ ਝੋਟੀ।
ਨਹੀਂ, ਠੀਕ ਹੈ ਜੀ।
ਵੇਖੋ ਡੇਲਾ। ਇੱਕ ਵਾਰੀ ਇੱਧਰ।
ਬਸ ਠੀਕ ਆ। ਲੈ ਚਲੋ ਉੱਧਰ। ਆ ਜਾਓ, ਆ ਜਾਓ। ਲਿਆਓ।
ਕਰ ਲਓ, ਕਰ ਲਓ। ਚਲੋ। ਹਾਂਜੀ, ਬੋਲੋ ਜੀ।
ਭਾਜੀ, ਝੋਟੀ ਤੇ ਜਿੰਨੇ ਦੀ ਮਰਜ਼ੀ ਵੇਚ ਦਈਏ।
ਹਾਂਜੀ।
ਮੁੱਲ 1.5 ਲੱਖ ਦੀ ਦੇ ਦਈਏ, ਹੋਰ 2-3 ਹਜ਼ਾਰ ਮਾਣ ਤਾਣ ਕਰ ਦਾਂਗੇ।
ਕਿੰਨਾ?
ਕੱਟੀ ਵੇਖੋ।
ਮਤਲਬ 95,000 ਤੱਕ ਦੇ ਦੋਗੇ?
95 ਦੇ ਦਾ, ਸੁੰਬਾ ਥਣ ਲੱਗਾ, ਮੋਟੀ ਚਵਾਈ ਭੋਲੀ ਭਾਜੀ।
ਚਲੋ ਠੀਕ ਠੀਕ ਹੈ, ਠੀਕ।
ਆਹ ਪਹਿਲਾ ਸੂਆ, ਪਲੂਣ ਝੋਟੀ, ਛੇ ਦੰਦ।
ਅੱਛਾ, ਇਹ ਗੱਭਣ?
ਠੰਡੀ ਵੇਖੋ। ਨਾ ਨਾ, ਸੂਈ ਸੂਈ, ਨਾੜੂ ਤੇ ਬੱਚਾ।
ਸੂਈ।
ਇਹਦੇ ਸਟਾਰਟਿੰਗ ਹੀ 8 ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ।
ਦੁੱਧ ਕਿੰਨਾ ਜੀ ਬੋਲ? 8 ਕਿਲੋ ਬੋਲੇ ਵਿੱਚ ਹੀ।
ਆ ਠੰਡੀ ਵੇਖੋ ਪਹਿਲਣ ਕੱਟੀ, ਥੱਲੇ ਬਹਿ ਕੇ ਚੋਈ ਜਾਓ ਭਾਵੇਂ।
ਠੀਕ ਆ, ਨਹੀਂ ਠੀਕ ਹੈ ਤਾਂ
ਕੋਈ ਔਲ ਨਹੀਂ, ਕਿਸੇ ਕਿਸਮ ਦੀ ਨਹੀਂ।
ਬਿਲਕੁਲ ਜੀ, ਬਸ ਠੀਕ ਹੈ।
ਮੋਟੀ ਪੋਲੀ ਚਵਾਈ।
ਹਾਂਜੀ ਹਾਂਜੀ, ਕਰੋ ਜੀ, ਫੜ ਲਿਆ ਕਰੋ।
ਠੀਕ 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 ਠੀਕ।
ਹਾਂਜੀ ਹਾਂਜੀ, ਬਸ ਠੀਕ ਹੈ, ਠੀਕ ਹੈ, ਕੋਈ ਨਹੀਂ, ਠੀਕ ਹੈ।
ਪਹਿਲਣ ਕੱਟੀ ਵੇਖੋ ਭਾਜੀ, ਫੁੱਲ ਵੱਡੀ।
ਕੱਟਾ ਹੀ ਮਗਰ ਹਨਾ?
ਹਾਂਜੀ, ਇਹਦੇ ਮਗਰ ਕੱਟਾ।
ਅੱਛਾ,
ਅੱਜ ਤੀਜਾ ਕੁ ਦਿਨ ਹੋਇਆ ਸੂਈ ਨੂੰ ਇਹਨੂੰ।
ਠੀਕ ਹੈ।
ਵੱਡੀ ਝੋਟੀ ਆ।
ਆ ਜਾਓ, ਲਿਆਓ ਲਿਆਓ।
ਵੇਖੋ ਕੱਟੀ ਦਾ ਮਸਲਾ।
ਨਹੀਂ ਠੀਕ ਹੈ, ਸੀਲ ਆ ਪੂਰੀ। ਲੈ ਜਾਓ, ਚਲੋ। ਹਾਂਜੀ, ਬਸ ਬਿਲਕੁਲ।
ਆ ਭਲ ਭੂਲ ਹੈਗੀ ਮਾੜੀ ਥਾਨੂੰ ਐ।
ਬੋਲੋ ਜੀ।
ਮੁੱਲ ਭਾਜੀ ਇਹਦਾ ਵੀ ਲੱਖ, ਹਾਂ ਨਾ 95 ਦੀ ਦੇਣੀ ਆ।
ਇਹ ਵੀ 95,000 ਦੀ।
95 ਦੀ ਬਿਲਕੁਲ ਜਾਇਜ਼ ਮੁੱਲ ਹੈ ਭਾਜੀ।
ਚਲੋ ਛੋੜ ਹੀ ਕਰੋ ਮੌਕੇ ਤੇ।
ਚਲੋ ਛੋੜ ਤੇ ਆਪਾਂ ਪਹਿਲੋਂ ਕਸਰ ਨਹੀਂ ਛੱਡੀ ਮੈਂ ਕੋਈ।
ਨਹੀਂ ਚਲੋ ਕਰਦੇ ਮੋਹਰਾ ਕਰਨੀ ਪੈਂਦੀ ਜੀ।
ਆ ਵੱਡੀ ਮੈਂ ਵੇਖੋ ਭਾਜੀ।
ਇਹ ਗੱਭਣ ਸੂਈ।
ਨਾ, ਸੂਈ ਮਹੀਂ। ਮਗਰ ਮਹੀਂ ਵੀ ਜੈਡ ਬਲੈਕ ਜੋ, ਕੱਟੀ ਵੀ ਮਗਰ ਜੈਡ ਬਲੈਕ ਦਿੱਤੀ, ਨਾੜੂ ਤੇ ਬੱਚਾ ਜੋ।
ਹਾਂਜੀ,
ਕੱਲ ਦੀ ਸੂਈ ਹੈ ਵੀ।
ਠੀਕ ਹੈ। ਬੋਲੇ ਵਿੱਚ ਹੀ ਹੈ, ਮਤਲਬ ਤਾਜ਼ੀਆਂ ਸਾਰੀਆਂ ਹਨਾ, ਤਾਜ਼ੀਆਂ ਸਾਰੀਆਂ ਜੀ।
ਤਾਜ਼ੀਆਂ ਸੂਈਆਂ, ਤਾਜ਼ੀਆਂ, ਕੋਈ ਸੇਵਾ ਕਰੂਗਾ, ਕੋਈ ਦੁੱਧ ਚੋਊਗਾ। ਮੈਂ ਹੁਣ ਆਖਦਾ 14 15, 14 15 ਕੱਲ ਦੀ ਸੂਈ ਨੇ, ਨਹੀਂ ਦੇਣਾ ਕਿਸੇ ਨੇ।
ਲਓ ਇਹ ਵੀ ਦੇਖੋ। ਨਹੀਂ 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 ਨਹੀਂ, ਬਿਲਕੁਲ ਜੀ।
ਵੱਡੀ ਮਹੀਂ ਜ਼ਬਰਦਸਤ ਵੇਖੋ।
ਲਓ ਜੀ,
ਜੇ ਇਸ ਮਹੀਨੇ ਨਾ 15 ਕਿਲੋ ਦਿੱਤਾ ਤੇ ਕਿੰਨੇ ਦੇਣਾ?
ਆ ਨਹੀਂ ਫਿਰ ਅੱਜ ਬੋਲ ਸਟਾਰਟਿੰਗ ਹੈ ਜੀ, ਚੰਗੀ ਲੇਵਲ ਵਾਲੀ ਕੰਮ ਆ। ਆ ਜਾਓ ਜੀ, ਠੀਕ ਆ।
ਮੋਟੀ ਚਵਾਈ ਪੋਲੀ ਵੀਰ ਜੀ, ਐ ਰੂ ਵਰਗੀ। ਕੋਈ ਸੂਣ ਦਾ ਨਹੀਂ ਮੱਝ ਨੂੰ ਪਤਾ, ਕੱਲ ਮਹੀਂ ਸੂਈ ਇਹਦੇ ਵੇਖੋ।
ਹੂੰ ਹੂੰ
ਕੁੜੀ ਨਸਲਿਆ ਮਹੀਂ। ਖਿਲਾਰ ਦੇ ਫੁੱਟ ਵਿੱਚ।
ਇੱਕ ਮਿੰਟ ਰੁਕੋ, ਇੱਕ ਮਿੰਟ। ਇਹਦੀ ਭਾਜੀ ਫਿਰ ਕੀਮਤ ਆ
ਭਾਜੀ ਲੱਖ ਦੀ ਦੇ ਦਾਂਗੇ, 2000 ਰੁਪਇਆ ਛੱਡ ਦਾਂਗੇ।
98,000 ਦੀ। ਚਲੋ ਬਿਲਕੁਲ ਜੀ, ਬਿਲਕੁਲ ਨਹੀਂ ਠੀਕ ਆ, ਠੀਕ ਆ।
98,000 ਬਿਲਕੁਲ ਜਾਇਜ਼ ਮੁੱਲ ਆ। ਵੇਖੋ ਚ ਮਹੀਂ ਆ।
ਇਹ ਵੀ ਸੂਈ ਆ।
ਆ ਵੀ ਸੂਈ ਹੈ, ਇਹਦੇ ਮਗਰ ਕੱਟੀ ਜੋ।
ਅੱਛਾ, ਕੱਟੀ ਮਗਰ ਜੀ ਇਹਨੇ।
ਹਾਂਜੀ, ਕੱਟੀ 5-6 ਦਿਨ ਦੀ ਸੂਈ ਹੈ।
ਇਹ ਵੀ ਖੋਲੋ। ਬੋਲਾ ਕਿ ਦੁੱਧ ਹੈ ਜੀ?
4-5 ਦਿਨ ਸੂਈ, 8-9 ਕਿਲੋ ਹੋਊਗਾ, 10 ਕਿਲੋ ਦੁੱਧ ਦੇਈ ਜਾਊਗੀ।
ਦੁੱਧ ਹੀ ਲਾਈ ਆ ਨਾ। ਬਸ ਠੀਕ, ਠੀਕ ਆ।
ਆ ਜਾਓ ਜੀ।
ਵੱਡੀ ਮਹੀਂ ਬਾਕੀ ਵੇਖੋ।
ਨਹੀਂ, ਠੀਕ ਹੈ।
ਫੜ ਦੇ।
ਹਾਂਜੀ।
ਬਿਲਕੁਲ ਜਾਇਜ਼ ਮੁੱਲ ਭਾਜੀ, 65,000 ਦੀ ਹਾਂ ਨਾ।
ਬਿਲਕੁਲ। ਹਾਂਜੀ।
ਹਾਂ ਨਾ, 65,000 ਦੀ ਥਣ ਵੇਖੋ ਲੱਗਾ।
65,000 ਦੀ।
ਹਾਂ।
ਚਲੋ ਠੀਕ, ਆ ਜਾਓ ਜੀ। ਇਹ ਆ ਗਿਆ ਨੀਲੀਆਂ।
ਆ ਬ੍ਰਾਂਡ ਵੇਖੋ ਭਾਜੀ।
ਦੋਵੇਂ ਸੂਈਆਂ ਜੀ?
ਦੋਵੇਂ ਸੂਈਆਂ ਵੇਖੋ ਇੱਕ ਮਗਰ ਕੱਟੀ।
ਇਹ ਕੱਟੀ ਕੱਟਾ ਮਗਰ? ਅੱਛਾ, ਕੱਟੀ ਆ।
ਕੱਟੀ ਦੇ ਵੀ ਕੋਈ ਵੇਖੋ, ਮਾਂ ਤੇ ਮਾਂ ਨੂੰ ਧੀ ਵੱਧ, ਧੀ ਨੂੰ ਮਾਂ ਵੱਧ ਤੇ ਮਾਂ ਨੂੰ ਧੀ ਵੱਧ।
ਨਹੀਂ ਨਹੀਂ, ਠੀਕ ਆ, ਚੰਗੀ ਠੀਕ।
ਵੇਖੋ ਨਸਲ ਵੇਖੋ ਭਾਜੀ, ਇੱਕ ਸਿੰਗ ਚਿੱਟਾ ਇੱਕ ਕਾਲਾ।
ਤੇ ਬਾਈ ਜੀ ਦੁੱਧ ਕਿੰਨਾ? ਦੁੱਧ ਕਿੰਨਾ ਜੀ?
ਨਾੜੂ ਤੇ ਬੱਚਾ ਭਾਜੀ 9-10 ਕਿਲੋ ਬੌਲਾ ਹੋਊਗਾ ਜੀ।
ਅਜੇ ਬੋਲਾ ਹੀ ਆ।
12 ਕਰ ਜੇ 14 ਕਰ ਜੇ, ਉਹ ਆਪਣੀ ਸਮਝ ਕਰ ਲਈ ਕਿਸੇ ਨੇ।
ਖੋਲੋ ਜੀ ਇਹ ਵੀ। ਲਓ ਜੀ, ਬੋਲੇ ਵਿੱਚ ਹੀ ਜੀ ਹਜੇ ਤੋਰੋ।
ਮੈਂ ਵੇਖੋ, ਮੈਂ ਮੰਮੀ ਨੂੰ ਆਖਿਆ ਫੁਲਕਾਰੀ ਕੱਢ ਤੇ ਫੁਲਕਾਰੀ ਪਾਈਏ, ਫੁਲਕਾਰੀਆਂ ਦਾ ਰਿਵਾਜ ਹੈ।
ਹਾਂ,
ਕਹਿੰਦੀ ਤੇਰੀ ਮੱਝ ਲੈਣੀ ਕਿ ਕਿਸੇ ਨੇ ਫੁਲਕਾਰੀ ਵੇਖਣੀ ਹੈ।
ਇਹ ਚਲੋ ਜਿਸ ਤਰ੍ਹਾਂ ਦਾ ਹਿਸਾਬ ਦਾ ਚੱਲੀ ਜਾਂਦਾ ਕਿ ਨਹੀਂ।
ਵੇਖੋ ਮੈਂ ਭਾਜੀ ਹਾਂ
ਹਾਂਜੀ, ਚੁਆਈ ਚ ਵਧੀਆ ਨਿਕਲੀ ਜੀ।
ਰੂਮ ਵਰਗੀ ਪੋਲੀ ਚਵਾਈ ਨਹੀਂ ਭਾਜੀ ਗਲਤ ਹੋਊ ਕਿਸੇ ਮਹੀਂ ਦੀ ਵੀ।
ਠੀਕ ਹੈ, ਆ ਜਾਓ ਆ ਜਾਓ।
ਬਾਕੀ ਵੀਰ ਜੀ ਜਿਹਨੇ ਲੱਖ ਰੁਪਈਆ ਮਹੀਂ ਤੇ ਲਾਉਣਾ ਨਾ, ਕੋਈ ਹਜ਼ਾਰ ਦਾ ਤੇਲ ਫੂਕ ਲੂ, ਕੋਈ ਫਰਕ ਨਹੀਂ ਪੈਣਾ।
ਬਿਲਕੁਲ ਬਿਲਕੁਲ ਬਾਈ ਜੀ। ਨਹੀਂ ਨਹੀਂ, ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ।
ਇੱਥੇ ਆਣ ਕੇ ਪਾਸ ਕਰਕੇ ਚੋ ਕੇ ਫੇਰ ਮਹੀਆਂ ਖੜੇ ਜਿਹਨੇ ਵੀ ਖੜਨੀਆਂ। ਵੇਖੋ ਮਹੀਂ ਖਿੱਚੋ ਫੋਟੋ।
ਚਲੋ
ਤੋਹਫਾ ਭਾਜੀ
ਤੋਹਫਾ ਹੀ ਹੈ ਜੀ। ਹਾਂਜੀ,
ਭਾ ਵੇਖਿਓ ਭਾਜੀ, ਮੈਂ ਦਾ ਨਸਲ ਦਾ ਮੁੱਲ ਨਹੀਂ ਤੇ ਪੂਰੇ ਲੱਖ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ, 2000 ਛੋਟ ਕਰ ਦਾਂਗੇ, 98,000 ਦੀ।
ਬੋਲੋ। 98,000 ਰੁਪਈਆ।
ਮੈਂ ਵੇਖੋ
ਨਹੀਂ ਠੀਕ ਹੈ, ਕਰਦੇ ਮੁੱਕ।
ਇੱਕੋ ਘਰੋਂ ਆਈਆਂ ਭਾਜੀ, ਇੱਕੋ ਘਰੋਂ ਆਈਆਂ ਦੋ।
ਹਾਂਜੀ, ਅੱਛਾ, ਇੱਕੋ ਕਰਵਾਈਆਂ।
ਆਹ ਪਲੂਣ ਝੋਟੀ ਸੂਈ ਆ, ਪਹਿਲਾ ਸੂਆ ਰਾਤ ਦੀ ਸੂਈ ਆ।
ਪਹਿਲਾ ਸੂਆ। ਅੱਛਾ,
ਆਹ ਵੇਖੋ ਬੱਚਾ ਵਿਖਾਇਓ, ਨਾੜੂ ਨਾਲ ਜੇ ਲੱਤ ਨੂੰ ਬੱਦਾ। ਵੇਖੋ ਕੱਟੀ ਦੀ, ਹਾਂ ਕੱਟਾ, ਨਸਲ ਵੇਖੋ ਝੋਟੀ ਦੀ।
ਕੱਟਾ ਜੀ ਕੱਟਾ। ਤੋਰੋ।
ਰਾਤ ਦੀ ਸੂਈ ਆ, ਥਣ ਵਗਦੇ ਭਾਜੀ ਇਹਦੇ, ਥਣਾਂ ਦੀ ਗਰੰਟੀ ਦੇਣੀ ਆ।
ਅੱਛਾ, ਹਾਂ, ਥੋੜੇ ਜੁੜੇ ਨਾਲ ਹਨਾ ਜੀ, ਜੁੜੇ ਥੋੜੇ।
ਹਾਂਜੀ, ਉਹ ਭਲ ਭੁਲ ਪਈ ਥੋੜੀ, ਭਲ ਭੁਲ ਪਈ ਆ।
ਹਾਂਜੀ,
ਨਸਲ ਵੇਖੋ ਝੋਟੀ ਦੀ,
ਬਿਲਕੁਲ ਬਿਲਕੁਲ।
ਅਜੇ ਭੰਨ ਭੁੰਨ ਲੱਗੀ, ਲੱਪਾ ਲੁੱਪਾ ਲਾਇਆ,
ਹਾਂਜੀ ਹਾਂਜੀ, ਕੱਟਣਾ ਮਗਰ ਕੱਟਾ।
ਕੱਟਾ ਕੱਟਾ, ਅਜੇ ਪੱਠੇ ਪੁੱਠੇ ਘੱਟ ਖਾਦੇ ਝੋਟੀ ਨੇ।
ਹਾਂਜੀ, ਬੋਲੋ।
ਪਰ ਜਿੰਨਾ ਕੋ ਲਈਆਂ ਮੁੱਲ ਉਹਨਾਂ ਵੀ ਵੇਖਣੇ ਆ।
ਹੂੰ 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 ਬਸ ਜੈ ਜੀ ਜਾਓ ਜੀ।
ਕਿੰਨੇ ਦੀ ਝੋਟੀ ਦੇ ਦਈਏ? 85 ਦੀ ਦੇ ਦਈਏ?
ਨਹੀਂ, ਹੋਰ ਘਟਾਓ।
ਤੁਸੀਂ ਛੋਟ ਕਰ ਦਿਓ ਇਹਦੀ, ਤੁਹਾਡੇ ਕੋਲ ਨਹੀਂ, ਤੁਹਾਡੇ ਕੋਲ ਕਰਾਉਣੀ ਵੀਰ ਜੀ, ਜਿੰਨੇ ਦੀ ਆਖ ਦੋਗੇ।
ਨਹੀਂ ਨਹੀਂ, ਆਪੇ ਆਪੇ ਕਰ ਦੋ। ਨਹੀਂ ਨਹੀਂ ਨਹੀਂ, ਆਪੇ ਆਓ।
ਇਹ ਪਾਲਣ ਦਾ ਮੁੱਲ ਨਹੀਂ, ਤੁਸੀਂ ਦੱਸੋ, ਡਾ ਦਿਓ ਜਿੰਨੇ ਡਾਉਣੇ 85 ਤੋਂ।
75,000 ਦੀ।
ਨਹੀਂ ਭਾਜੀ ਵੱਧ ਜੋ, ਪੂਰੇ 70,000 ਦੀ ਹਾਂ ਨਾ ਮੈਂ ਦਵਾਂਗੇ।
ਚਲੋ ਜਾਣ ਦਿਓ, ਠੀਕ ਹੈ, ਬਸ ਠੀਕ ਹੈ।
ਜਿੰਨਾ ਲਈ ਉਹਨਾਂ ਵੀ ਵੇਖਣਾ ਆ। ਇਹ 70 ਦੀ ਕਿਉਂ ਵੀ ਜਾ ਕੇ ਕਿਸੇ ਨੇ ਅਜੇ ਹੱਥ ਭੰਨੇ ਆ।
ਹਾਂ ਬਿਲਕੁਲ।
ਬਾਕੀ ਵੇਖਿਓ ਔਲ ਨਹੀਂ ਕੋਈ ਹੈਗੀ, ਠੰਡੀ ਝੋਟੀ।
ਨਹੀਂ ਠੀਕ, ਹਾਂ ਹਾਂ, ਨਹੀਂ ਠੀਕ ਹੈ।
ਚਲੋ ਦੁੱਧ ਕੋਈ ਪਤਾ ਨਹੀਂ 7 ਦਵੇ, 8 ਦਵੇ, ਕਿੰਨਾ ਦਵੇ।
ਭਲਾ ਭੁਲਾ ਪਈ।
ਆ ਭਲਾ ਭੁਲਾ ਪਈਆਂ।
ਹਾਂ।
ਪਰ ਮੁੱਲ ਨਹੀਂ ਹੈਗਾ ਕੋਈ ਇਹਦਾ।
ਨਹੀਂ, ਠੀਕ ਹੈ।
ਆਹ ਵੇਖੋ ਪੀਸ ਭਾਜੀ।
ਇਹ ਗੱਭਣ ਹੈ ਜੀ?
ਗੱਭਣ ਝੋਟੀ ਵੇਖੋ।
ਅੱਛਾ।
ਵੇਖੋ ਝੋਟੀ ਗੱਭਣ।
ਸੂਆ ਜੀ?
ਸੂਆ ਦੂਸਰਾ ਸੂਣਾ, ਛੇ ਦੰਦ ਆ ਮੂੰਹ।
ਛੇ ਦੰਦ।
ਕੱਟੀ ਵੇਖੋ।
ਠੀਕ ਆ।
ਲੋ ਜਾ। ਦੇਖੋ ਪੀਸ।
ਵੇਖੋ ਤੋਰਨ ਨੂੰ ਵੀ।
ਨਸਲ ਵੇਖੋ ਝੋਟੀ ਦੇ ਸਰ।
ਕਿੰਨਾ ਟਾਈਮ ਲੈ ਜੀ?
ਅਜੇ 5-6 ਦਿਨ ਨਹੀਂ ਝੋਟੀ ਸੂੰਦੀ। ਰਾਜੀ ਬਾਜੀ ਝੋਟੀ ਵੇਖੋ ਭਾਜੀ।
ਨਹੀਂ, ਠੀਕ ਹੈ। ਮੂੰਹ ਮਾ ਦਿਖਾਓ ਮਾੜਾ ਜਿਹਾ।
ਮੂੰਹ ਵੇਖੋ ਝੋਟੀ ਕੱਟੀ ਦਾ। ਛੇ ਦੰਦ, ਦੂਸਰਾ ਸੂਆ ਆ। ਇਹਨੇ ਵੀ 12-13 ਕਿਲੋ ਦੁੱਧ ਦਿੱਤਾ, ਕਿੰਨੇ ਦੇਣਾ? ਨਸਲ ਵੇਖੋ।
ਬਿਲਕੁਲ ਸਹੀ ਗੱਲ ਹੈ ਜੀ। ਲਾਸਟ ਪੀਸ ਹੀ ਆ।
ਆ ਲਾਸਟ ਪੀਸ।
ਹਾਂਜੀ ਫਿਰ।
ਝੋਟੀ ਦੇ ਜਿੰਨੇ ਇੱਕ ਪੰਜ ਦੀ ਵੇਚ ਦਈਦੀ ਆ, ਲੱਖ ਦੀ ਦੇ ਦਈਏ। ਝੋਟੀ ਵੇਖੋ ਸਰ।
ਬੋਲੋ, ਇੱਕੋ ਹੀ ਗੱਲ।
ਹਾਂ ਨਾ, 95,000 ਦੀ ਦੇ।
ਚਲੋ ਜਾਣ ਦਿਓ। ਹੋਰ ਹੋ ਜਾਊਗਾ।
ਠੀਕ ਆ ਸਰ, ਮੈਂ ਮਾਣ ਤਾਣ ਕਰ ਦਾਂਗੇ ਯਾਰ।
ਦੋ ਹੀ ਜਾਣ ਦਿਓ।
ਤੁਹਾਡੀ ਨਹੀਂ ਮੋੜਨੀ ਵੀਰ ਜੀ।
ਬਸ ਠੀਕ, ਬਸ ਦੇਖੋ ਜੀ, ਆ ਪਸ਼ੂ ਸੇਲ ਆ। ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਚੋਈ ਕਰਕੇ ਲੈ ਜਾਓ।
ਤਸੱਲੀ ਕਰਕੇ ਖੜੋ ਵੀਰ ਜੀ, ਜਿੰਨੇ ਪੈਸੇ ਲਾਉਣੇ ਆ ਕੋਈ ਥੋੜਾ ਬਹੁਤਾ ਦੂਰ ਆਜੂ, ਕੋਈ ਚੱਕਰ ਨਹੀਂਗਾ।
ਬਿਲਕੁਲ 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 ਬਾਈ ਜੀ, ਬਿਲਕੁਲ।
ਆਹ ਬਾਕੀ ਗੱਭਣ ਮੈਂਹ ਦੀ ਸਾਡੀ ਗਰੰਟੀ ਆ ਭਾਰ, ਬਾਕੀ ਚੋ ਕੇ ਭਾਜੀ ਮਈਆਂ ਲਈਆਂ ਨੇ, ਕੋਈ ਸ਼ਿਕਾਇਤ ਨਹੀਂ ਆ।
ਆ ਹਾਂ, ਬਿਲਕੁਲ ਸਹੀ ਗੱਲ ਹੈ ਜੀ। ਚਲੋ।
ਬਾਕੀ ਨਾਮ ਮੇਰਾ ਸ਼ੇਰਾ ਜੋ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਫਤਿਹਗੜ੍ਹ ਚੂੜੀਆਂ ਭਾਜੀ।
ਨੰਬਰ
ਆਓ, ਨੰਬਰ 9781947425।
ਸਤਿ ਸ਼੍ਰੀ ਅਕਾਲ।